ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਵਹਿੜ ਤੇ ਇੱਕ ਤੋਕੜ ਗੱਭਣ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ ਵਧੀਆ। ਨਾਮ ਮੇਰਾ ਇਕਬਾਲ ਸਿੰਘ ਹੈ ਜੀ, ਪਿੰਡ ਸਰੀ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਤਹਿਸੀਲ ਬਾਈ ਤੇ ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਹੈ ਜੀ, ਆ ਬਰਨਾਲਾ ਰੋਡ ਤੇ ਪਿੰਡ ਆਪਣਾ ਸਰੀ ਵਾਲਾ।
ਠੀਕ ਠੀਕ ਆ।
ਹਾਂਜੀ
ਜਿਹੜਾ ਮੰਨ ਕੇ ਚਲੋ ਬਰਨਾਲੇ ਤੋਂ ਬਾਜੇਖਾਨੇ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਪਰ ਪਿੰਡ ਆ ਨਾ ਬਾਈ।
ਹਾਂਜੀ ਹਾਂਜੀ।
ਤੇ ਦੋ ਕਿਲੋਮੀਟਰ ਇੱਥੋਂ ਭਗਤਾ ਭਾਈ ਕਾ।
ਨਹੀਂ, ਚਾਰ ਕਿਲੋਮੀਟਰ ਭਗਤਾ ਭਾਈ ਆ ਤੇ ਸੱਤ ਕੁ ਬਾਜਾ ਖਾਨਾ ਹੋਊ, ਇਹੋ ਜਿਹਾ ਕੁਛ ਹੈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਬਿਆਸੀ ਛੇ ਸੰਤਾਲੀ ਜ਼ੀਰੋ ਤਿਰਾਸੀ ਸੌ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਵੀ ਹੈ ਜੀ। ਉਹ ਇਹਨੂੰ ਹੋ ਗਏ ਵੀਹ ਦਿਨ ਹੋ ਗਏ, ਵੀਹ ਬਾਈ ਦਿਨ।
ਕਦੋਂ ਸੂਈ ਆ ਬਾਈ,
ਉਹ ਬੱਚਾ ਜੀ, ਬੱਚਾ ਜੀ।
ਕੀ ਆ ਮਗਰ ਬੱਚਾ? ਬੱਚਾ ਬੱਚਾ ਮਗਰ ਬਾਈ ਬੱਚਾ, ਨੇੜੇ ਤੋਂ ਚੈੱਕ ਕਰ ਲਓ।
ਹਾਂਜੀ
ਠੀਕ ਆ ਬਾਈ, ਤੇ ਕਿੰਨਾ ਜਾਣੀ ਕਿ ਹੁਣ ਬੌਲਾ ਜਾਂ ਦੁੱਧ ਤਿਆਰ ਆ ਬਾਈ?
ਹਾਂਜੀ। ਇਹ ਦੁੱਧ ਹੈਗਾ ਤੇਰਾਂ ਚੌਦਾਂ ਕਿਲੋ ਜੀ। ਹੁਣ ਠੰਡੀ ਸੀਲ ਆ ਦੋਨੇ।
ਨੈਟ ਤਿਆਰ ਆ ਬਾਈ?
ਹਾਂਜੀ, ਠੰਡੀ ਸੀਲ ਆ, ਜਾਂ ਦੋਨੇ ਪਾਸੇ ਬਹਿ ਕੇ ਚੋਨੇ ਆ ਜੀ, ਸੀਲ ਦਾ ਕੋਈ ਅੰਤ ਨਹੀਂ।
ਹੂੰ ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਦੋਨੇ ਪਾਸੇ ਬਹਿ ਕੇ ਚੋਨੇ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਵੱਡੀ ਗੱਲ ਫੈਟ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ ਹੈ ਨਾ ਬਾਈ।
ਗਰਮੀ ਜਮਾਂ ਨਹੀਂ ਮੰਨਦੀ। ਹਾਂਜੀ ਹਾਂਜੀ ਹਾਂ
ਹੂੰ ਮੱਝਾਂ ਵਰਗਾ ਦੁੱਧ ਪਾਊਗੀ। ਆਰਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਚੰਗੀ ਆ। ਚੰਗਾ ਥਣ ਬਈ, ਮੁੱਠੀ ਵਾਲਾ ਥਣ, ਚਵਾਈ ਚਵਾਈ ਪੂਰੀ ਚੰਗੀ ਹੈ ਨਾ।
ਹਾਂ, ਪੂਰੀ ਚੰਗੀ।
ਠੀਕ ਆ, ਤੇ ਚਾਰੇ ਥਣ ਦੇਖ ਸਕਦੇ ਵਿੱਥੀ ਤੇ ਮਾੜੀ ਜਿਹੀ ਇੱਕ ਥਣ ਦੇ ਨਾਲ ਉਹ ਆ ਨਾ ਬਈ, ਕੀ ਕਹਿੰਦੇ
ਹਾਂਜੀ ਹਾਂ, ਉਹ ਮਾੜਾ ਜਿਹਾ ਬਚੀ ਜੀ ਹੈ ਜੀ।
ਬਚੀ ਜੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਬਿਆਲੀ ਹਜ਼ਾਰ ਹੈ ਜੀ।
ਮਾਨ ਤਾਨ ਹੋ ਜੂ ਵੀਰੇ?
ਹਾਂ, ਹੋ ਜੂ ਜੀ।
ਠੀਕ ਆ, ਬਿਆਲੀ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ।
ਆ ਫੋਨ ਜਦੋਂ ਡਰਦੀ ਨੇ।
ਚੰਗੀ ਆ ਵੈੜ, ਕੱਦ ਕਾਠ ਠੀਕ ਆ, ਯਾਦ ਬਰੀਡ ਦੱਸਿਆ ਬਾਈ ਚੰਗੀ ਆ, ਗਰਮੀ 'ਚ ਬਹੁਤ ਕਾਮਯਾਬ ਰਹੂਗੀ। ਆਰਡਰ ਦੀ ਕੁਆਲਿਟੀ ਵੀ ਕਰਮ ਵਾਲੀ ਦੀ ਚੰਗੀ ਆ, ਦੁੱਧ ਚੰਗਾ ਪਾ ਦੂ, ਚੰਗੇ ਬੋਲੇ ਤੋਂ ਸਟਾਰਟ ਹੋਈ ਆ ਬਾਈ। ਅੱਗੇ ਬਾਈ ਦੋ ਨੰਬਰ ਤੋਕੜ ਗੱਬਣ, ਕਿਹੜਾ ਸੂਆ ਸੂਈ ਵੀ ਹੈ?
ਹਾਂਜੀ, ਤੇ ਪਹਿਲੇ ਸੂਏ ਸੂਈ ਵੀ ਹੈ ਜੀ, ਦੂਜਾ ਸੂਆ ਸੂਗੀ।
ਠੀਕ ਆ, ਕਿੰਨੇ ਟਾਈਮ ਦੀ ਗੱਬਣ?
ਹਾਂ, ਇਹ ਪੌਣੇ ਕੁ ਤਿੰਨ ਮਹੀਨਿਆਂ ਦੀ ਹੈ ਜੀ।
ਪੌਣੇ ਤਿੰਨ ਮਹੀਨੇ। ਚੈੱਕ ਕਰਵਾਈ, ਚੈੱਕ ਕਰਵਾਈ ਵੀ ਅਗਲਾ ਵੀ ਕਰਾ ਲਿਆ ਨਾ ਬਾਈ।
ਹਾਂਜੀ, ਇਹ ਜਰਸੀ ਹੈ ਜੀ। ਹਾਂ, ਚੈੱਕ ਪਾਸ ਹੈ ਜੀ। ਹਾਂ, ਦੁੱਧ ਪੰਜ ਕਿਲੋ ਜੀ ਦੋਨਾਂ ਵੇਲੇ।
ਠੀਕ ਆ, ਜਰਸੀ ਆ ਹੈ, ਜਰਸੀ ਆ ਪੰਜਾਬ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ, ਸੀਲ ਠੰਡੀ, ਇਹਦਾ ਵੀ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਹੱਥ ਮਾਰੀਏ।
ਥਣ ਵਗੈਰਾ ਦਿਖਾ ਦੇ ਬਾਈ ਨੇੜੇ ਤੋਂ।
ਹਾਂਜੀ
ਦੁੱਧ ਪੰਜ ਕਿਲੋ ਆ।
ਹਾਂ,
ਠੀਕ ਆ, ਆਰਡਰ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਚਵਾਈ ਕਿਵੇਂ?
ਚਵਾਈ ਇੱਕ ਨੰਬਰ ਹੈ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਗਰਮੀ ਇਹ ਵੀ ਨਹੀਂ ਮੰਨਦੀ, ਫੈਂਡ ਫੂੰਡ ਕਰਮ ਵਾਲੀ ਦੀ ਚੰਗੀ ਆ। ਫੇਸ ਦੇਖੋ, ਫੇਸ ਬੜਾ ਚੰਗਾ, ਟੋਆ ਟੋਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ ਬਾਈ, ਚੰਗੀ ਆ ਵੈੜ, ਸੁਨੱਖੀ ਆ।
ਹੂੰ
ਕੀ ਮੁੱਲ ਆ ਭਰਾ ਦਾ?
ਇਹਦਾ ਮੁੱਲ ਬੱਤੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਵੀਰੇ?
ਮਾਨਤਾਨ ਹੋ ਜੂ ਜੀ, ਮਾਨਤਾਨ ਦੋਨਾਂ ਦਾ ਹੀ ਕਰ ਦਾਂਗੇ।
ਠੀਕ ਆ, ਬੱਤੀ, ਠੀਕ ਆ, ਬੱਤੀ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਵੱਡ ਚੰਗਾ ਗਾ, ਜਾਤ ਬੀਟ ਚੰਗੀ ਆ ਤੇ ਨਗ ਬਾਈ ਕੋਲੇ ਸੀਗੇ ਦੋ, ਦੋਨੇ ਗਰਮੀਆਂ ਦੇ ਤੋਹਫੇ ਆ ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ।
ਬਾਕੀ ਆਪਣੇ ਕੋਲੇ ਗੱਡੀ ਵੀ ਆ ਜੀ, ਜੇ ਕੋਈ ਆਊਗਾ, ਪਸ਼ੂਆਂ ਵਾਲੀ ਗੱਡੀ ਆ, ਤੇ ਆਪਾਂ ਛੱਡ ਆਵਾਂਗੇ ਤੇ ਕੁਛ ਨਾ ਕੁਛ ਲੈਸ ਕਰ ਦਿਆਂਗੇ।
ਹੂੰ ਠੀਕ ਆ, ਠੀਕ ਆ।
ਹਾਂਜੀ
ਬਾਈ ਕੋਲੇ ਛੋਟਾ ਹਾਥੀ ਆ ਬਾਈ ਤੇ ਕਿਰਾਏ ਚੋਂ ਲੈਸ ਜ਼ਰੂਰ ਹੋ ਜਾਊਗਾ। ਪਹੁੰਚ ਆ ਜਾਣੀ ਕਿ ਜਿਹੜੀ ਕਿਰਾਏ ਚੋਂ ਲੈਸ ਹੋ ਜਾਊ, ਹਨਾ ਬਾਈ?
ਹਾਂਜੀ ਹਾਂ।
ਠੀਕ ਆ ਬਾਈ, ਧੰਨਵਾਦ।